ਕੇ ਆਇਆ ਕਰੋ ਜੀ। ਹੁਣ ਮੈਚ ਚੱਲਦਾ ਹੁੰਦਾ, ਬੁਲਾਰਾ ਬੋਲਦਾ ਰਹਿੰਦਾ ਟੀਮਾਂ ਦਾ, ਪਰ ਟੀਮਾਂ
ਨਿੱਕਿਆ ਕਰੀਂ ਗੱਲ।
ਕਰਨ ਦੀ ਕਬੱਡੀ ਹੈ। ਚੱਲ ਵੀ ਕਰਨ, ਬਿਠਵਾਂ ਪਿੰਡ ਹੈ ਕਰਨ ਦਾ। ਇਧਰ ਅਗਲੀ ਕਬੱਡੀ ਤੇ ਬੋਲ ਬੰਦੀ ਵੀ।
ਉਧਰ ਅਗਲੀ ਕਬੱਡੀ ਪੈ ਚੁੱਕੀ ਹੈ, ਬਲਜਿੰਦਰ ਸਿੰਘ ਜੀ ਰੰਧਾਵਾ ਯੂਕੇ।
ਟੀਮ ਹੱਥ ਖੜਾ ਕਰੇ ਜੀ, ਸੀਚੇਵਾਲ ਦੀ ਟੀਮ।
ਸਤਿਕਾਰ ਕੀਤਾ ਜਾ ਰਿਹਾ ਹੈ।
ਪੂਰੀ ਮੁਹੱਬਤ ਹੈ। ਉਹ ਭਰਾ ਕਹਿੰਦੇ ਵੀ ਅਗਲੇ ਸਾਲ ਅਮਨ ਖੇਡ ਮੈਦਾਨ ਦੇ ਵਿੱਚ ਆ ਜਾਣ। ਅਲੀ ਦੀ ਪੈਂਦੀ ਕਬੱਡੀ ਹੈ ਕਿ ਸਵਿਸ ਬੈਂਕ।
ਫੁੱਟੀਆਂ ਵਰਗੀ ਧੁੱਪ ਨਿਕਲੀ ਆ। ਗੋਪਾ ਤੇ ਤਾਜ, ਗੋਪਿਆ ਚੱਲ, ਗੋਪਿਆ ਬਣ ਗਈ ਗੱਲ। ਤੇ ਸੰਦੀਪ ਪ੍ਰਗਟ ਮਾਨਗੜੀਆ, ਜਿਹਨੇ ਸਾਡੇ ਭਰਾ ਨੇ ਹਰੇਕ ਥਾਂ ਤੇ ਜਾਊ ਟੀਮ ਦਾ, ਨਹੀਂ ਤੇ ਡੋਲੂ ਲੱਗਿਆ ਜਾਊ ਟੀਮ ਦਾ। ਬੱਲੇ ਬੱਲੇ ਬੱਲੇ, ਤਾਜ ਕਲਾਰਾਂ ਵਾਲੇ ਨੇ ਇੱਕ ਹੋਰ ਜੱਫਾ ਧਰਤਾ ਮੋਗੇ ਵਾਲਿਆ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ?
ਸੁਖਵਿੰਦਰ ਸਿੰਘ ਵਿਰਕ।
ਤੁਹਾਨੂੰ ਕਬੱਡੀ ਕੱਪ ਦੀਆਂ ਬਹੁਤ ਬਹੁਤ ਵਧਾਈਆਂ।
ਹਾਂਜੀ, ਬਹੁਤ ਸਹੀ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ, ਬਹੁਤ ਜ਼ਿਆਦਾ। ਬੜੇ ਚਿਰ ਬਾਅਦ ਫੇਰ ਕਰਾਉਣ ਲੱਗੇ ਛੇਵਾਂ ਟੂਰਨਾਮੈਂਟ ਸਾਡਾ, ਬੜੀ ਧੂਮਧਾਮ ਨਾਲ ਕਰਾ ਰਹੇ ਆ।
ਠੀਕ ਹੈ।
ਪਹਿਲਾ ਇਨਾਮ ਸਾਡਾ ਲੱਖ ਰੁਪਇਆ, ਦੂਜਾ ਸਾਡਾ 75,000 ਆ ਤੇ ਬੜੀ ਕਿਰਪਾ ਮਹਾਰਾਜ ਸਾਰਿਆਂ ਦੀ। ਠੀਕ ਜੀ।
ਅੱਛਾ, ਆਪਾਂ ਜੇ ਗੱਲ ਕਰੀਏ ਸਹਿਯੋਗ ਦੀ, ਗ੍ਰਾਮ ਪੰਚਾਇਤ ਤੇ ਐਨਆਰਆਈ ਭਰਾਵਾਂ ਦਾ ਕਿੰਨਾ ਕੁ ਸਹਿਯੋਗ ਹੈ?
ਐਨਆਰਆਈ ਭਰਾਵਾਂ ਦਾ ਬਹੁਤ ਸਹਿਯੋਗ ਸਾਡਾ, ਗ੍ਰਾਮ ਪੰਚਾਇਤ ਦਾ ਬਹੁਤ ਸਹਿਯੋਗ ਆ। ਤੇ ਪਹਿਲਾ ਇਨਾਮ ਸਾਡੇ ਵੱਲੋਂ ਹੀ ਆ, ਪਹਿਲਾ ਇਨਾਮ ਸੰਧੂ ਪਰਿਵਾਰ ਵੱਲੋਂ ਮੁਕੰਦ ਭਜਨ ਸਿੰਘ ਦੀ ਯਾਦ ਚ ਲੱਖ ਰੁਪਇਆ।
ਠੀਕ ਹੈ।
ਦੂਸਰਾ ਇਨਾਮ ਸਾਡਾ ਵਿਰਕ ਪਰਿਵਾਰ ਵੱਲੋਂ ਆ 75,000 ਰੁਪਇਆ।
ਠੀਕ ਹੈ। ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਕਹਿਣਾ ਕੀ ਚਾਹੋਗੇ ਤੁਸੀਂ?
ਅਸੀਂ ਤਾਂ ਨੌਜਵਾਨ ਪੀੜ੍ਹੀ ਇਹ ਕਹਿੰਦੇ ਆ, ਨਸ਼ਾ ਦੂਰ ਰਹੋ, ਖੇਡਾਂ ਕਰੋ, ਆਪਣੇ ਜਿੰਮ ਕਰੋ ਤੇ ਖਾਓ ਪੀਓ, ਨਸ਼ਾ ਨਾ ਕਰੋ।
ਤੇ ਸਰ, ਕਬੱਡੀ ਦਾ ਖੁੱਬ ਲੱਗਿਆ ਹੋਇਆ, ਜਿੱਦਾਂ ਦ੍ਰਿਸ਼ ਨਜ਼ਰ ਆ ਰਿਹਾ ਹੈ।
ਹਾਂਜੀ।
ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ?
ਸੰਗਤਾਂ ਲਈ ਬਹੁਤ ਵਧੀਆ ਪਾਣੀ ਲੰਗਰ ਲਵਾਇਆ ਸਾਡੇ ਆਪਣਾ ਨੌਜਵਾਨ ਸਭਾ ਆ, ਇਹਨਾਂ ਲੰਗਰ ਲਾਇਆ ਪਿੰਡ ਦੇ ਮੁੰਡਿਆਂ ਨੇ ਤੇ ਚਾਹ ਦਾ ਲੰਗਰ ਵੀ ਤੇ ਨਾਲ ਪ੍ਰਸ਼ਾਦਾ ਆ।
ਪਿੰਡ ਦਾ ਪੂਰਾ ਨਾਮ ਲੈ ਦਿਓ, ਜ਼ਿਲ੍ਹੇ ਦਾ ਪੂਰਾ ਨਾਮ ਲੈ ਦਿਓ।
ਇਹ ਸਾਡਾ ਸ਼ਰੀਂਹਪੁਰ ਆ ਜੀ, ਗ੍ਰਾਮ ਪੰਚਾਇਤ ਸ਼ਰੀਂਹਪੁਰ ਮਾਣਕ, ਦੋ ਪਿੰਡਾਂ ਸਰਪੰਚ ਆ ਮੌਜੂਦਾ ਮੈਂ।
ਠੀਕ ਹੈ।
ਹਾਂਜੀ, ਇੱਥੇ ਹੁਸ਼ਿਆਰਪੁਰ।
ਕਿੰਨੇ ਕੁ ਟੀਮਾਂ ਦੇ ਮੈਚ ਕਰਵਾਏ ਜਾ ਰਹੇ?
ਛੇ ਟੀਮਾਂ ਕਰਾ ਰਹੇ।
ਐਨਆਰਆਈ ਭਰਾ ਜਿਹੜੇ ਆ ਨਹੀਂ ਸਕਦੇ ਕਿਸੇ ਕਾਰਨ, ਉਹ ਤੁਹਾਡੇ ਚੈਨਲ ਰਾਹੀਂ ਤੁਹਾਨੂੰ ਵੇਖ ਰਹੇ, ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ। ਅਸੀਂ ਮੈਸੇਜ ਇਹ ਸਾਡਾ ਵੀ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਇਆ ਕਰੋ। ਹੁਣ ਲਾਈਵ ਚੱਲਣ ਡਿਆ ਸਾਡਾ, ਲਾਈਵ ਤੇ ਵੇਖਣ ਡਿਆ ਐਨਆਰਆਈ ਭਰਾ ਸਾਡੇ, ਤੇ ਉਹਨਾਂ ਨੂੰ ਜਿੰਨੀ ਇੱਥੇ ਖੁਸ਼ੀ ਸਾਨੂੰ ਹੈ, ਉਹਨਾਂ ਨੂੰ ਖੁਸ਼ੀ ਹੈ।
ਅੱਛਾ, ਵੈਸੇ ਕਬੱਡੀ ਨੂੰ ਤੁਸੀਂ ਹੁਣ ਕਿਸ ਨਜ਼ਰ ਨਾਲ ਦੇਖਦੇ ਹੋ, ਹੁਣ ਦੇ ਸਮੇਂ 'ਚ?
ਇਹ ਦੇਖੋ, ਪਹਿਲਾਂ ਵੀ ਇਹ ਚੀਜ਼ ਸੀ ਜਾਏ, ਹੁਣ ਵੀ ਕਾਫੀ ਠੀਕ ਆ, ਬਹੁਤ ਵਧੀਆ ਮੈਚ ਹੁੰਦਾ ਆ। ਅਸੀਂ ਪਲੇਅਰ ਨੂੰ ਇਹ ਮੈਸੇਜ ਜ਼ਰੂਰ ਦਿੰਦੇ ਆ ਕਿ ਨਸ਼ਾ ਨਹੀਂ ਕਰੋ, ਨਸ਼ਾ ਕਰਕੇ ਨਾ ਖੇਡੋ, ਖੇਡੋ ਸਾਫ ਸੁਥਰੇ, ਸਾਫ ਸੁਥਰੀ ਗੇਮ ਕਰੋ।
ਸਰਪੰਚ ਸਾਹਿਬ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
Thank you, thank you sir.
ਹਾਂਜੀ, ਕੀ ਨਾਮ ਹੈ ਆਪਣਾ?
ਮੈਂ ਜਰਨੈਲ ਸਿੰਘ, ਪੰਚਾਇਤ ਮੈਂਬਰ ਸ਼ਰੀਂਹਪੁਰ ਮਾਣਕ।
ਅੱਜ ਮਾਣਕਪੁਰ ਵਿੱਚ ਇੱਥੇ ਟੂਰਨਾਮੈਂਟ ਹੋ ਰਿਹਾ, ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਨੌਜਵਾਨ ਪੀੜ੍ਹੀ ਨੂੰ ਬੇਨਤੀ ਹੈ ਵੀ ਨਸ਼ਿਆਂ ਤੋਂ ਬਚੋ, ਮਿਹਨਤ ਕਰੋ ਤੇ ਇਲਾਕੇ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਜੀ।
ਠੀਕ ਹੈ। ਵਿਰਕ ਸਾਹਿਬ ਜਿਹੜੇ ਸਾਡੇ ਸਰਪੰਚ ਸਾਹਿਬ, ਇਹਨਾਂ ਦਾ ਵੀ ਸਹਿਯੋਗ ਰਿਹਾ, NRI ਭਰਾਵਾਂ ਦਾ ਵੀ ਸਹਿਯੋਗ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਬਹੁਤ ਜ਼ਿਆਦਾ ਸਹਿਯੋਗ ਆ। ਸਾਡੇ ਸਰਪੰਚ ਸਾਹਿਬ ਬਹੁਤ ਮਿਹਨਤ ਕਰਕੇ ਮੈਚ ਕਰਾ ਰਹੇ ਆ ਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਜੀ ਹਰਪਾਲ ਸਿੰਘ ਸੰਧੂ ਆ ਜੀ।
ਠੀਕ ਹੈ, ਅੱਜ ਕਬੱਡੀ ਕੱਪ ਦਾ ਮਹਾਕੁੰਭ ਰੱਖਿਆ ਹੋਇਆ, ਕੀ ਕਹਿਣਾ ਚਾਹੋਗੇ?
ਇਹ ਜੀ ਛੇਵਾਂ ਕਬੱਡੀ ਦਾ ਮਹਾਕੁੰਭ ਆ ਜੀ, ਤੇ ਜਿਹਦੇ ਵਿੱਚ ਫਸਟ ਇਨਾਮ ਆ 1 ਲੱਖ ਰੁਪਇਆ ਰੱਖਿਆ ਜੀ, ਜਿਹੜਾ ਕਿ ਸਾਡੇ ਵੱਲੋਂ ਸਪਾਂਸਰ ਆ ਜੀ ਸੰਧੂ ਪਰਿਵਾਰ ਵੱਲੋਂ। ਸੈਕੰਡ ਇਨਾਮ 75,000 ਆ, ਜੋ ਸਾਡੇ ਚਾਚਾ ਜੀ ਸਰਪੰਚ ਸਾਹਿਬ ਸੁਖਵਿੰਦਰ ਸਿੰਘ ਵਿਰਕ ਹੋਣਾਂ ਵੱਲੋਂ ਸਪਾਂਸਰ ਆ ਜੀ। ਇਹਦੇ ਵਿੱਚ 6 ਕਬੱਡੀ ਦੇ ਕਲੱਬ ਆ ਰਹੇ ਆ ਜੀ, ਇੰਟਰਨੈਸ਼ਨਲ ਕਲੱਬ ਜੀ। ਤੇ ਬਾਕੀ ਗੈਸਟਾਂ ਨੂੰ ਵੀ ਆਪਾਂ 31,000 ਰੱਖਿਆ ਜੀ।
ਜਿੱਦਾਂ ਤੁਸੀਂ ਦੱਸਿਆ ਕਿ ਸਰਪੰਚ ਸਾਹਿਬ ਦਾ ਵੀ ਪੂਰਾ ਸਹਿਯੋਗ ਹੈ, ਤੁਹਾਡਾ ਵੀ ਪੂਰਾ ਸਹਿਯੋਗ ਹੈ, NRI ਭਰਾਵਾਂ ਦਾ ਕਿੰਨਾ ਕੁ ਇਨਵੋਲਵ ਹੈ?
ਜੀ NRI ਭਰਾਵਾਂ ਦਾ ਸਭ ਤੋਂ ਵੱਧ ਯੋਗਦਾਨ ਆ ਜੀ ਵਿੱਚ, ਤੇ ਮਤਲਬ ਰਲ ਮਿਲ ਕੇ ਹੀ ਆ ਜੀ ਸਾਰੇ ਆਪਾਂ ਕਰਵਾ ਰਹੇ ਆ ਜੀ।
ਠੀਕ ਹੈ ਜੀ।
ਹਾਂਜੀ, ਜਿੱਦਾਂ NRI ਜੀ ਆਪਣੇ ਸਰਦਾਰ ਪ੍ਰਤਾਪ ਸਿੰਘ ਚੀਮਾ ਜੀ ਨੇ, ਉਹਨਾਂ ਦਾ ਟੂਰਨਾਮੈਂਟ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ ਜੀ।
ਠੀਕ ਹੈ।
ਹਾਂਜੀ,
ਯੂਥ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿੰਨਾ ਆਪਾਂ ਗਰਾਊਂਡਾਂ ਨਾਲ ਜੁੜਾਂਗੇ, ਓਨਾ ਹੀ ਆਪਾਂ ਨਸ਼ਿਆਂ ਤੋਂ ਦੂਰ ਜਾਵਾਂਗੇ ਜੀ।
ਇਸ ਤਰ੍ਹਾਂ ਲੈ ਕੇ ਜ਼ਿਲ੍ਹੇ ਦਾ ਨਾਮ ਕੀ?
ਤੇ ਪਿੰਡ ਸ਼ਰੀਂਹਪੁਰ ਮਾਣਕ ਜੀ ਤੇ ਜ਼ਿਲ੍ਹਾ ਹੁਸ਼ਿਆਰਪੁਰ ਜੀ।
ਚੈਨਲ ਰਾਹੀਂ ਯੂਥ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੇ ਆਪਾਂ ਨਸ਼ੇ ਤੋਂ ਦੂਰ ਰਹਿਣਾ ਆ ਤੇ ਨਸ਼ਾ ਘਟਾਉਣਾ ਤੇ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੁੜੋ। ਜੇ ਆਪਾਂ ਗਰਾਊਂਡਾਂ ਭਰਾਂਗੇ ਤੇ ਬੱਚੇ ਜਿੰਨੇ ਜ਼ਿਆਦਾ ਗਰਾਊਂਡਾਂ ਨਾਲ ਜੁੜਨਗੇ, ਓਨਾ ਹੀ ਆਪਾਂ ਨਸ਼ਿਆਂ ਨੂੰ ਦੂਰ ਰਹਿ ਸਕਦੇ ਹਾਂ ਜੀ।
ਆਪਣਾ ਪੂਰਾ ਨਾਮ ਦੱਸ ਦਿਓ।
ਮੇਰਾ ਨਾਮ ਜੀ ਹਰਪਾਲ ਸਿੰਘ ਸੰਧੂ ਹੈ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਮਿਹਰਬਾਨੀ, thank you.
America ਦੀ ਧਰਤੀ ਤੇ ਵਸਦੇ ਨੇ ਸਾਡੇ ਵੱਡੇ ਵੀਰ ਅਮਰਿੰਦਰ ਸੈਣੀ, ਕਹਿੰਦੇ USA ਤੇ ਨਾਲ ਕਹਿੰਦੇ ਤਜਿੰਦਰ ਵਿੱਚ ਅਗਲੀ ਕਬੱਡੀ।
ਉਧਰ ਅਗਲੀ ਕਬੱਡੀ ਪੈ ਚੁੱਕੀ ਹੈ ਤੇ ਚਾਰ ਜਾਫੀ ਪੱਟਾਂ ਤੇ ਥਾਪੀਆਂ ਮਾਰਦੇ ਨੇ ਕਿ ਲੋਹੇ ਵਰਗੇ ਪੱਟਾਂ ਉੱਤੇ ਮਾਰਨ ਪੋਲੀ ਥਾਪੀ ਆ ਫੌਜੀ।